ਇੱਕ ਨਗਰ ਹੈ, ਜਦੋਂ ਚੁੰਨੀ ਤੋਂ ਕੁਰਾਲੀ ਵੱਲ ਜਾਓਗੇ, ਉਹ ਪਿੰਡ ਦਾ ਨਾਮ ਹੈ ਭਾਮੀਆਂ ਕਲਾਂ। ਮੈਨੂੰ ਗੁਰਮੁਖਾਂ ਅੱਜ ਕਥਾ ਯਾਦ ਕਰਾਈ, ਕਹਿੰਦੇ ਉਹ ਸੁਣਾਇਓ ਵਿੱਚ। ਉੱਥੇ ਮਹਾਂਪੁਰਸ਼ ਗਏ ਤੇ ਉਹ ਛੋਟਾ ਜਿਹਾ ਸਥਾਨ ਸ਼ਹੀਦਾਂ ਦਾ ਬਣਿਆ ਹੋਇਆ ਹੈ। ਉੱਥੇ ਬਾਰ-ਬਾਰ ਛਾਵੇਂ ਦਰਖਤ ਦੇ ਮੰਜਾ ਡਾਹ ਲਿਆ, ਬੈਠ ਗਏ, ਨਾਲ ਹੋਰ ਸੰਗਤ ਜੁੜ ਗਈ, ਸ਼ਰਧਾ ਵਾਲੇ ਆ ਗਏ। ਤੇ ਜਿਹੜੇ ਉੱਥੇ ਗ੍ਰੰਥੀ ਸੇਵਾ ਕਰਦੇ ਸੀ ਨਾ ਭਾਈ ਨਛੱਤਰ ਸਿੰਘ, ਉਹ ਵੀ ਕੋਲ ਬਹਿ ਗਏ। ਕਹਿੰਦੇ ਦੁਪਹਿਰਾ ਟਿਕਿਆ ਹੋਇਆ, ਹਵਾ ਵਗੇ, ਦੁਪਹਿਰਾ ਟਿਕਿਆ ਹੋਇਆ ਤੇ ਦਰਖਤ ਦੀ ਛਾਵੇਂ ਜਿੱਥੇ ਬੈਠੇ ਨਾ, ਉਹ ਦਰਖਤ ਤੇ ਆ ਕੇ ਇੱਕ ਘੁੱਗੀ ਬਹਿ ਗਈ। ਘੁੱਗੀ ਸਮਝਦੇ ਹੋ ਤੁਸੀਂ? ਵੇਖੇ ਹੋਣੀ ਪੰਛੀ। ਆਪਣੇ ਬੱਚਿਆਂ ਨੂੰ ਇਹ ਪੰਛੀਆਂ ਦੇ ਨਾਂ ਤੇ ਫੋਟੋਆਂ ਜ਼ਰੂਰ ਵਿਖਾਇਆ ਕਰੋ। ਹੁਣ ਕੁਦਰਤ ਵਿੱਚੋਂ ਬਹੁਤ ਪੰਛੀ ਅਲੋਪ ਹੋ ਰਹੇ, ਗਲਤੀ ਬੰਦੇ ਦੀ ਹੈ। ਕਿਉਂ? ਇਹ ਕੁਦਰਤ ਦੇ ਅੰਗੇਸਟ ਜਾਣ ਲੱਗ ਪਿਆ ਬੰਦਾ। ਮਾਫ ਕਰਿਓ, ਕੱਲ ਵੀ ਮੈਂ ਲਾਈਵ ਤੇ ਬੇਨਤੀ ਕਹੀ ਉਦੋਂ ਦਰਬਾਰ ਸਾਹਿਬ ਤੋਂ ਵੀ, ਸੂਰਜ ਛਿਪ ਜਾਏ, ਤੁਸੀਂ ਵੇਖ ਲਿਓ, ਕਈਆਂ ਨੇ ਘਰ ਵਿੱਚ ਤੋਤੇ ਰੱਖੇ ਹੋਏ ਨੇ, ਕਬੂਤਰ ਵੀ ਰੱਖੇ ਹੋਏ ਨੇ, ਪਿੰਜਰੇ ਜਿਹੇ 'ਚ ਚਿੜੀਆਂ ਵੀ ਰੱਖੀਆਂ ਹੋਈਆਂ ਨੇ, ਜਾਂ ਨਹੀਂ ਤਾਂ ਕਿਤੇ ਹੋਰ ਜਗ੍ਹਾ ਤੇ ਤਜਰਬਾ ਕਰਿਓ, ਜਦੋਂ ਸੂਰਜ ਛਿਪ ਜਾਏ, ਕਬੂਤਰਾਂ ਨੂੰ, ਤੋਤਿਆਂ ਨੂੰ, ਚਿੜੀਆਂ ਨੂੰ ਦਾਣਾ ਪਾ ਕੇ ਵੇਖੋ, ਚੁੰਝ ਨਹੀਂ ਮਾਰਨਗੇ, ਖਾਣਗੇ ਨਹੀਂ। ਸੂਰਜ ਡੁੱਬ ਜਾਏ, ਕਬੂਤਰਾਂ ਚਿੜੀਆਂ ਅੱਗੇ ਦਾਣਾ ਪਾ ਦਿਓ, ਖਾਣਗੇ ਨਹੀਂ। ਪਤਾ ਕਿਉਂ? ਉਹਨਾਂ ਨੂੰ ਪਤਾ ਹੈ ਕਿ ਰਾਤ ਪੈ ਗਈ, ਸੂਰਜ ਡੁੱਬਣ ਤੋਂ ਬਾਅਦ ਨਹੀਂ ਖਾਣਾ। ਉਹ ਦਿਨੇ ਦਿਨੇ ਖਾਂਦੇ ਨੇ। ਇੱਕ ਬੰਦਾ ਹੈ ਜਿਹੜਾ ਕੁਦਰਤ ਦੇ ਇੰਨਾ ਅੰਗੇਸਟ ਚਲਾ ਗਿਆ, ਮਾਫ ਕਰਿਓ, ਬੰਦਾ ਰਾਤ ਦੇ ਇੱਕ ਇੱਕ ਵਜੇ ਤੱਕ ਲੋਕ ਖਾਈ ਜਾਂਦੇ, ਇੱਕ ਇੱਕ ਦੋ ਦੋ ਵਜੇ ਤੱਕ, ਇੱਕ ਇੱਕ ਵਜੇ ਤੱਕ ਲੋਕ ਰੇਹੜੀਆਂ ਤੇ ਖੜੇ ਨੇ ਚਾਂਪਾਂ ਵਾਲੀਆਂ ਤੇ। ਫਿਰ ਤੁਸੀਂ ਬਿਮਾਰ ਨਹੀਂ ਹੋਣਾ ਤੇ ਹੋਰ ਕੀ? ਡਾਕਟਰ ਨਹੀਂ ਤੁਹਾਨੂੰ, ਮਾਫ ਕਰਿਓ, ਰੱਬ ਨੇ ਕਿਸੇ ਨੂੰ ਬਿਮਾਰ ਨਹੀਂ ਕੀਤਾ ਹੋਇਆ। ਜਦੋਂ ਡਾਕਟਰ ਕੋਲ ਜਾਓਗੇ, ਉਹ ਪਹਿਲਾਂ ਦਵਾਈ ਦੇਣ ਲੱਗਿਆ ਕਹੇਗਾ, ਭਾਈ ਆਹ ਚੀਜ਼ਾਂ ਅਵਾਇਡ ਕਰੋ, ਆਹ ਪਰਹੇਜ਼ ਰੱਖੋ। ਬਹੁਤਿਆਂ ਨੂੰ ਤਾਂ ਡਾਕਟਰਾਂ ਕਹਿ ਕਿ ਭਾਈ ਸੂਰਜ ਡੁੱਬਣ ਤੋਂ ਬਾਅਦ ਨਾ ਖਾਇਆ ਕਰੋ, ਸੱਤ ਵਜੇ ਤੱਕ ਭੋਜਨ ਖਾ ਲਿਆ। ਕਈਆਂ ਨੂੰ ਕਹਿ ਦਿੱਤਾ ਜਿਹਨਾਂ ਨੂੰ ਪ੍ਰੋਬਲਮ। ਕਹਿਣ ਤੋਂ ਭਾਵ ਇਹ ਹੈ, ਚਲੋ ਕੋਈ ਲੇਟ ਹੋ ਜਾਏ, ਅੱਠ ਨੌ ਵੱਜਣ ਅਲੱਗ ਗੱਲ ਹੈ। ਇੱਥੇ ਲੋਕ ਰਾਤ ਨੂੰ ਇੱਕ ਇੱਕ ਵਜੇ ਵੇਖੋ, ਮੈਂ ਲੁਧਿਆਣੇ ਜਦੋਂ ਪਹੁੰਚਦਾ ਰਾਤ ਨੂੰ ਇੱਕ ਵਜੇ, ਡੇਢ ਵਜੇ, ਦੋ ਦੋ ਵਜੇ ਪਹੁੰਚੀਦਾ, ਉਦੋਂ ਵੀ ਲੋਕ ਖੜੇ ਹੁੰਦੇ ਨੇ ਰੇਹੜੀਆਂ ਖਲੋਤੇ। ਅਸੀਂ ਫੁਆਰਾ ਚੌਂਕ ਤੋਂ ਗਏ, ਪੌਣੇ ਦੋ ਵਜੇ ਹੋਏ ਔਰ ਲੋਕ ਆਈਸਕ੍ਰੀਮ ਖਾ ਰਹੇ। ਇਹ ਬੰਦੇ ਬਿਮਾਰ ਨਹੀਂ ਹੋਣਗੇ ਤੇ ਹੋਰ ਕੀ? ਸਾਧ ਸੰਗਤ, ਇੱਕ ਬੰਦਾ ਹੈ ਜਿਹੜਾ ਕੁਦਰਤ ਦੇ ਉਲਟ ਜਾ ਰਿਹਾ ਹੈ, ਤਾਈਓ ਉਹ ਬਿਮਾਰ ਹੋ ਰਿਹਾ ਹੈ। ਪੰਛੀਆਂ ਜਾਨਵਰਾਂ ਦੇ ਕੋਈ ਹਸਪੀਟਲ ਨਹੀਂ। ਜਦੋਂ ਮੈਂ ਕਥਾ ਸੁਣਾਈ, ਮੈਨੂੰ ਕੈਨੇਡਾ 'ਚ ਇੱਕ ਬੰਦੇ ਕਹਿੰਦੇ, ਬਾਬਾ ਜੀ ਇੱਥੇ ਤਾਂ ਐਨੀਮਲ ਹਸਪੀਟਲ ਹੈ। ਮੈਂ ਕਿਹਾ ਉਹ ਵੀ ਬੰਦਿਆਂ ਦੀ ਵਜ੍ਹਾ ਕਰਕੇ ਖੁੱਲ੍ਹਿਆ। ਕਿਉਂ? ਜਾਨਵਰ ਤੁਸੀਂ ਘਰ 'ਚ ਰੱਖ ਲਏ ਔਰ ਤੁਸੀਂ ਆਪਣੇ ਅਨੁਸਾਰ ਉਹਨਾਂ ਨੂੰ ਚਲਾਉਣ ਲੱਗ ਪਏ, ਉਹ ਵਿਚਾਰੇ ਤਾਂ ਬਿਮਾਰ ਹੋ ਗਏ। ਜਦੋਂ ਫਿਜ਼ਾ ਦੇ ਖੁੱਲੀ ਫਿਜ਼ਾ ਵਿੱਚ ਰਹਿੰਦੇ ਸਨ, ਉਹ ਬਿਮਾਰ ਨਹੀਂ ਸੀ। ਤੁਸੀਂ ਬਿਮਾਰ ਕੀਤਾ, ਕਿਉਂ? ਆਪਣੇ ਅਨੁਸਾਰ ਚਲਾਉਣ ਲੱਗ ਪਏ।
ਜਿਹੜਾ ਤੁਸੀਂ ਖਾਂਦੇ ਹੋ ਖਾਣਾ, ਪਨੀਰ ਪਾਉਣ ਲੱਗ ਪਏ ਲੋਕ ਕੁੱਤਿਆਂ ਨੂੰ ਉੱਥੇ ਬਾਹਰ, ਪਤਾ ਨਹੀਂ ਕੀ। ਮੈਂ ਤੇ ਹੈਰਾਨ ਹੋ ਗਿਆ, ਕਹਿੰਦੇ ਅਸੀਂ ਨਾਨ ਵੈਜ ਵਾਲਾ ਪੀਜ਼ਾ ਕੁੱਤੇ ਨੂੰ ਖਿਲਾਈਦਾ। ਹੁਣ ਉਹ ਕੁੱਤਾ ਵਿਚਾਰਾ ਬਿਮਾਰ ਹੀ ਹੋਣਾ। ਤੁਸੀਂ ਜਾਨਵਰਾਂ ਨੂੰ ਖੁਦ ਬਿਮਾਰ ਕਰ ਰਹੇ ਹੋ, ਆਪ ਵੀ ਬੰਦਾ ਬਿਮਾਰ ਹੋ ਰਿਹਾ। ਖੈਰ, ਕੁਦਰਤ ਦੇ ਅੰਗੇਸਟ ਜਾ ਕੇ ਉਹ ਮਹਾਂਪੁਰਸ਼ ਉਸ ਦਰਖਤ ਦੀ ਛਾਵੇਂ ਬੈਠੇ ਤੇ ਘੁੱਗੀ ਉੱਪਰ ਬੋਲਣ ਲੱਗ ਪਏ। ਟਿਕਿਆ ਹੋਇਆ ਦੁਪਹਿਰਾ, ਬੰਦਗੀ ਜੁੜੇ ਹੋਏ ਸਾਧੂ, ਵੇਖੋ ਕਿੰਨੀ ਪਾਵਰ ਹੈ। ਉਹਨਾਂ ਆਵਾਜ਼ ਸੁਣ ਕੇ ਉਹਨੂੰ ਆਵਾਜ਼ ਮਾਰ ਕੇ ਕਿਹਾ ਗ੍ਰੰਥੀ ਨੂੰ, ਕਹਿੰਦੇ ਨਛੱਤਰ ਸਿੰਘ। ਕਹਿੰਦਾ ਹਾਂਜੀ ਮਹਾਰਾਜ। ਕਹਿੰਦੇ ਆ ਘੁੱਗੀ ਕੀ ਬੋਲਦੀ ਹੈ? ਕਹਿੰਦਾ ਮਹਾਰਾਜ ਤੁਹਾਨੂੰ ਪਤਾ ਹੋਣਾ, ਸਾਨੂੰ ਕੀ ਪਤਾ ਪੰਛੀਆਂ ਦੀ ਬੋਲੀ। ਮਹਾਰਾਜ ਤਾਂ ਘੂੰ ਘੂੰ ਕਰੀ ਜਾਂਦੀ। ਕਹਿੰਦੇ ਨਹੀਂ, ਕੁਛ ਬੋਲਦੀ ਹੈ, ਸੁਣ। ਉਹ ਫਿਰ ਬੋਲੀ। ਕਹਿੰਦੇ ਘੁੱਗੀ ਕੀ ਬੋਲਦੀ ਹੈ? ਉਹ ਕਹਿੰਦਾ ਮਹਾਰਾਜ ਤੁਹਾਨੂੰ ਪਤਾ ਹੈ। ਤੇ ਫਿਰ ਮਹਾਂਪੁਰਸ਼ਾਂ ਇੱਕ ਮਿੰਟ ਚੁੱਪ ਕਰਕੇ ਬੋਲੇ, ਫਿਰ ਅੱਖਾਂ ਖੋਲ ਕੇ ਕਹਿੰਦੇ ਨਛੱਤਰ ਸਿਆਂ, ਇਹ ਘੁੱਗੀ ਪਤਾ ਕੀ ਬੋਲਦੀ ਹੈ? ਇਹ ਕਹਿੰਦੀ ਹੈ ਭਾਮੀਆਂ ਨੇ ਉੱਜੜ ਜਾਣਾ। ਭਾਮੀਆਂ ਪਿੰਡ ਹੈ। ਕਹਿੰਦੇ ਘੁੱਗੀ ਕਹਿੰਦੀ ਭਾਮੀਆਂ ਨੇ ਉੱਜੜ ਜਾਣਾ, ਭਾਮੀਆਂ ਨੇ ਉੱਜੜ ਜਾਣਾ। ਉਹ ਕਹਿੰਦਾ ਮਹਾਰਾਜ ਭਲਾ ਕਰੋ, ਏਦਾਂ ਨਾ ਕਹੋ ਮਹਾਰਾਜ। ਕਹਿੰਦੇ ਮੈਂ ਥੋੜੀ ਕਹਿ ਰਿਹਾ, ਇਹਦੀ ਆਵਾਜ਼ ਚੋਂ ਮੈਨੂੰ ਲੱਗਦਾ ਇਹ ਕਹਿ ਰਹੀ ਭਾਮੀਆਂ ਉੱਜੜ ਜਾਣਾ। ਉਹ ਕਹਿੰਦੇ ਮਹਾਰਾਜ ਭਲਾ ਕਰੋ। ਸਾਧ ਸੰਗਤ, ਇੱਥੇ ਤਰਕ ਨਾ ਕਰਿਓ, ਇਹ ਗੱਲ ਸਚਾਈ ਹੈ। ਉਹ ਭਾਈ ਨਛੱਤਰ ਸਿੰਘ ਕਹਿੰਦੇ ਮਹਾਰਾਜ ਭਲਾ ਕਰੋ ਨਗਰ ਦਾ। ਤਾਂ ਮਹਾਂਪੁਰਸ਼ ਕਹਿੰਦੇ ਅਸੀਂ ਕੌਣ ਹੁੰਨੇ ਭਾਈ ਭਲਾ ਕਰਨ ਵਾਲਾ, ਅਸੀਂ ਕੌਣ ਹੁੰਨੇ ਕਿਸੇ ਦਾ ਭਲਾ ਕਰਨ ਵਾਲੇ? ਭਲਾ ਕਰਨਾ ਰੱਬ ਨੇ, ਤੇ ਰੱਬ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਆਖੋ ਵਾਹਿਗੁਰੂ। ਉਹ ਕਹਿੰਦੇ ਭਲਾ ਕਰਨਾ ਰੱਬ ਨੇ ਤੇ ਰੱਬ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਕਹਿੰਦੇ ਨਛੱਤਰ ਸਿਆਂ, ਜੇ ਨਗਰ ਬਚਾਉਣਾ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸ਼ੁਰੂ ਕਰ ਦੋ ਪੜ੍ਹਨਾ। ਅਖੰਡ ਪਾਠ ਸਾਹਿਬ ਆਰੰਭ ਕਰ ਦੋ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓ ਲਗਾਤਾਰ। ਕਹਿੰਦੇ ਰੱਬ ਬਚਾ ਸਕਦਾ ਤੇ ਰੱਬ ਬਾਣੀ ਆ ਕਲਯੁਗ ਵਿੱਚ, ਇਹ ਤੋਂ ਉੱਪਰ ਹੋਰ ਕੋਈ ਰੱਬ ਨਹੀਂ ਹੈ। ਕਹਿੰਦੇ ਮਹਾਰਾਜ ਸੱਤ ਵਚਨ। ਕਹਿੰਦੇ ਮਹਾਰਾਜ ਕਦੋਂ ਆਰੰਭ ਕਰੀਏ? ਕਹਿੰਦੇ ਕੱਲ ਹੀ ਕਰ ਦੇ। ਕਹਿੰਦੇ ਮਹਾਰਾਜ ਸੱਤ ਵਚਨ। ਜਦੋਂ ਉਹਨੇ ਉਸੇ ਵਕਤ, ਉਦੋਂ ਦੂਜੇ ਟੈਲੀਫੋਨ ਹੁੰਦੇ ਸੀ ਤਾਰ ਵਾਲੇ, ਉਹਨੇ ਇੱਕ ਦੋ ਬੰਦਿਆਂ ਨੂੰ ਜਿਨ੍ਹਾਂ ਦੇ ਨੰਬਰ ਸੀ ਕੀਤਾ, ਭਾਈ ਕੱਲ ਨੂੰ ਪਾਠੀ ਸਿੰਘ ਆਪਾਂ ਪਾਠ ਰੱਖਣਾ, ਅਖੰਡ ਪਾਠ ਆਰੰਭ ਕਰਨਾ, ਕਹਿ ਦਿੱਤਾ। ਤੇ ਫਿਰ ਉਹਨੇ ਪੁੱਛ ਲਿਆ, ਕਹਿੰਦੇ ਮਹਾਰਾਜ ਕਿੰਨੇ ਕੁ ਪਾਠ ਕਰਾਈਏ? ਕਹਿੰਦੇ ਬੰਦ ਨਾ ਕਰੀ ਲੜੀ, ਚਲਾਈ ਚੱਲ। ਉਹ ਕਹਿੰਦਾ ਮਹਾਰਾਜ ਸੱਤ ਵਚਨ। ਉਹ ਕਹਿੰਦਾ ਮੈਂ ਫਿਰ ਗੱਲ ਕੀਤੀ, ਜਿਹੜੇ ਹੁਣ ਉੱਥੇ ਸੇਵਾ ਕਰਦੇ ਉਹਨਾਂ ਨੂੰ ਬੇਨਤੀ ਕੀਤੀ, ਉਦੋਂ ਸੇਵਾਦਾਰ ਸੀ। ਕਹਿੰਦੇ ਮੈਂ ਕਿਹਾ ਪੈਸੇ ਕਿੱਥੋਂ ਆਉਣਗੇ, ਪਾਠੀਆਂ ਨੂੰ ਪੈਸੇ ਵੀ ਦੇਣੇ, ਅਖੰਡ ਪਾਠ ਸਾਹਿਬ ਐਵੇਂ ਥੋੜੀ ਹੁੰਦਾ, ਪੈਸੇ ਕਿੱਥੋਂ ਆਉਣਗੇ?
ਉਹਨੇ ਸੇਵਾਦਾਰ ਨੇ ਕਿਹਾ, ਐਂ ਕਰਨੇ ਆਪਾਂ ਬਾਬਾ ਜੀ ਨੂੰ ਕਹਿੰਦੇ ਵੀ ਪਹਿਲਾ ਪਾਠ ਮਹਾਰਾਜ ਤੁਹਾਡੇ ਵੱਲੋਂ ਰਖਾ ਦਿੰਨੇ ਆ, ਇੱਕ ਪਾਠ ਦੀ ਭੇਟਾ ਆਪਾਂ ਲੈ ਲੈਣੀ ਹੈ ਤੇ ਉਸ ਤੋਂ ਬਾਅਦ ਆਪੇ ਚੱਲੀ ਜਾਣਾ। ਤੇ ਕੋਲ ਹੋ ਕੇ ਬੇਨਤੀ ਕੀਤੀ, ਮਹਾਰਾਜ ਪਹਿਲਾ ਪਾਠ ਆਪ ਜੀ ਵੱਲੋਂ ਨਾ ਕਰ ਦਈਏ? ਕਹਿੰਦੇ ਹਾਂਜੀ ਹਾਂਜੀ ਕਰ ਦਿਓ। ਤਾਂ ਉਸੇ ਵਕਤ ਉਦੋਂ ਭੇਟਾ ਇੱਕੀ ਸੌ ਰੁਪਈਆ ਚੱਲਦੀ ਸੀ ਉਸ ਵਕਤ, ਇੱਕੀ ਸੌ ਰੁਪਈਆ, ਚਾਰ ਸੌ ਰੁਪਈਆ ਅਖੰਡ ਪਾਠ ਦਾ ਮਿਲਦਾ ਸੀ। ਕਹਿੰਦੇ ਅਸੀਂ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਇੱਕ ਪਾਠ ਪਿੰਡ ਦੇ ਸਰਪੰਚ ਨੂੰ ਕਹਿ ਦਿੱਤਾ, ਇੱਕ ਪਾਠ ਅਸੀਂ ਗ੍ਰੰਥੀਆਂ ਨੇ ਆਪਣੇ ਵੱਲੋਂ ਫ੍ਰੀ ਕਰ ਦਿੱਤਾ, ਤਿੰਨ ਹੋ ਗਏ। ਇੱਕ ਪਾਠ ਹੋਰ ਕੋਈ ਸੱਜਣ ਉੱਥੇ ਜ਼ਿਮੀਂਦਾਰ ਆਉਂਦਾ ਸੀ, ਉਹਨੂੰ ਕਿਹਾ ਉਹਦੇ ਵੱਲੋਂ ਭੇਟਾ ਲੈ ਲਈ। ਕਹਿੰਦੇ ਪੰਜ ਕੁ ਪਾਠ ਹੋ ਗਏ। ਫਿਰ ਮਹਾਂਪੁਰਸ਼ਾਂ ਕਿਹਾ ਇੱਕ ਸਾਡੇ ਵੱਲੋਂ ਹੋਰ ਸੁਨੇਹਾ ਭੇਜਤਾ। ਕਹਿੰਦੇ ਜਦੋਂ ਪੰਜ ਪਾਠਾਂ ਦੇ ਭੋਗ ਪੈ ਗਏ ਤਾਂ ਮਹਾਂਪੁਰਸ਼ ਆਪ ਆਏ। ਫਿਰ ਕਹਿੰਦੇ ਭਾਈ ਕਿੰਨੇ ਕੁ ਪਾਠ ਅੱਗੇ ਬੁੱਕ ਹੋ ਗਏ? ਕਹਿੰਦੇ ਮਹਾਰਾਜ ਸੰਗਤ ਨੂੰ ਕੀਤੀ ਹੈ ਬੇਨਤੀ, ਇੱਕੀ ਪਾਠ ਹੋ ਗਏ ਮਹਾਰਾਜ ਬੁੱਕ, ਪੰਜਵੇਂ ਦਾ ਭੋਗ ਹੈ, ਅੱਗੇ ਹੋਰ ਅਜੇ ਸੋਲਾਂ ਪਾਠ ਹੋਰ ਬੁੱਕ। ਤਾਂ ਕਹਿੰਦੇ ਉਹ ਮਹਾਂਪੁਰਸ਼ ਕਹਿੰਦੇ ਬਸ ਹੁਣ ਇਹ ਡਾਇਰੀ ਇੱਥੇ ਹੀ ਬੰਦ ਕਰ ਦੇ ਕਾਪੀ, ਵੱਡੀ ਕਾਪੀ ਲਾ ਲਾ ਹੁਣ, ਹੁਣ ਬਹੁਤ ਪਾਠ ਹੋਣੇ ਇੱਥੇ। ਕਹਿੰਦੇ ਮਹਾਰਾਜ ਭਾਮੀਆਂ ਦਾ ਹੁਣ ਭਲਾ ਹੋ ਜਾਏਗਾ? ਕਹਿੰਦੇ ਤੈਨੂੰ ਪਤਾ ਲੱਗ ਹੀ ਜਾਣਾ। ਮਹਾਰਾਜ ਨਗਰ ਦਾ ਭਲਾ ਹੋ ਜਾਏਗਾ ਭਾਮੀਆਂ ਦਾ? ਕਹਿੰਦੇ ਤੈਨੂੰ ਪਤਾ ਲੱਗ ਹੀ ਜਾਣਾ। ਉਦੋਂ ਭੋਗ ਪਾ ਕੇ ਚਲੇ ਗਏ। ਅਗਲੇ ਦਿਨ ਪਾਠ ਇੱਕ ਫਿਰ ਭੋਗ ਪਾ ਕੇ ਫਿਰ ਆਰੰਭ ਕਰਦਾ। ਉਹ ਕਹਿੰਦਾ ਮੱਧ ਵਾਲਾ ਦਿਨ, ਮੱਧ ਵਾਲਾ ਸਮਝਦੇ ਹੋ, ਗਵਲਾ ਦਿਨ ਅਖੰਡ ਪਾਠ ਸਾਹਿਬ ਦਾ ਚੱਲ ਰਿਹਾ ਸੀ। ਤਿੰਨ ਪਾਠੀ ਰੌਲ ਲੱਗ ਕੇ ਪਿੰਡਾਂ ਨੂੰ ਚਲੇ ਗਏ, ਨਾਲ ਦੇ ਸੀ ਦੋ ਜਣੇ ਅਸੀਂ ਉੱਥੇ ਹਾਜ਼ਰ ਸੀ। ਕਹਿੰਦਾ ਭਾਈ ਸਾਹਿਬ ਦੁਪਹਿਰ ਦੇ ਦੋ ਵਜੇ ਗਵਲੇ ਦਿਨ ਤੇ ਅਨਾਉਂਸਮੈਂਟ ਹੋ ਗਈ, ਗੱਡੀਆਂ ਘੁੰਮਣ ਲੱਗ ਪਈਆਂ। ਫੌਜ ਨੇ ਤੇ ਪੰਜਾਬ ਪੁਲਿਸ ਨੇ ਅਨਾਉਂਸਮੈਂਟ ਕੀਤੀ, ਭਾਮੀਆਂ ਚੋਂ ਕੋਈ ਬੰਦਾ ਬਾਹਰ ਨਾ ਜਾਵੇ, ਨਾ ਕੋਈ ਬਾਹਰੋਂ ਪਿੰਡ ਵਿੱਚ ਆਵੇ, ਜਿਹੜਾ ਕੋਈ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇਗਾ ਗੋਲੀ ਮਾਰਨ ਦਾ ਆਰਡਰ ਹੈ। ਚਾਰ ਚੁਫੇਰੇ ਪਿੰਡ ਦੇ ਫੌਜ ਘੁੰਮਣ ਲੱਗ ਪਈ। ਲੋਕੀ ਪੁੱਛਣ ਲੱਗ ਪਏ ਕੀ ਹੋ ਗਿਆ। ਘਰਾਂ ਚੋਂ ਕੋਈ ਬਾਹਰ ਨਾ ਨਿਕਲੇ, ਜਿਹੜਾ ਬਾਹਰ ਨਿਕਲੇਗਾ ਗੋਲੀ ਦਾ ਆਰਡਰ ਹੈ। ਫੌਜ ਨੇ ਪੂਰਾ ਪਿੰਡ ਸੀਲ ਕਰਤਾ, ਘੁੰਮਣ ਲੱਗ ਪਏ ਉੱਥੇ ਫੌਜ ਵੀ ਪੁਲਿਸ ਵੀ। ਦੋ ਵਜੇ ਦੇ ਉੱਥੇ ਘੁੰਮਦੇ ਸ਼ਾਮਾਂ ਦੇ ਛੇ ਵੱਜ ਗਏ। ਰਾਤ ਨੂੰ ਫਿਰ ਉਹਨੇ ਅਨਾਉਂਸਮੈਂਟ ਕੀਤੀ, ਭਾਈ ਅਜੇ ਸਰਚ ਪੂਰੀ ਨਹੀਂ ਹੋਈ, ਕੋਈ ਬੰਦਾ ਬਾਹਰ ਨਾ ਨਿਕਲੇ। ਕਹਿੰਦਾ ਲੋਕ ਦਿਨੇ ਦਿਨੇ ਦਵਾ ਦਵ, ਕੋਈ ਖੇਤਾਂ ਨੂੰ ਵੀ ਨਹੀਂ ਗਿਆ, ਜਿਹਦੇ ਕੋਲ ਸੀ ਉਹਨੇ ਸਾਰਿਆ ਵਿਚਾਰੇ ਨੇ, ਪਸ਼ੂਆਂ ਦਾ ਵੀ ਏਦਾਂ ਹੀ। ਰਾਤ ਲੰਘ ਗਈ। ਅਗਲੇ ਦਿਨ ਕਹਿੰਦਾ ਸੀ ਦੋਹਾਂ ਪਾਠੀਆਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ, ਸਾਰੀ ਰਾਤ ਅਸੀਂ ਬਦਲ ਬਦਲ ਕੇ ਬਹਿੰਦੇ ਰਹੇ। ਇੱਕ ਕੋਈ ਧੂਫੀਆ ਸੀ ਉਹ ਵਿੱਚ ਅੱਧਾ ਘੰਟਾ ਲਾ ਦੇ। ਜਦੋਂ ਭੋਗ ਪੈ ਗਏ ਦੂਜਾ ਪਾਠ ਫਿਰ ਅਸੀਂ ਆਰੰਭ ਕਰਤਾ। ਤਾਂ ਅਗਲੇ ਦਿਨ ਦੁਪਹਿਰੇ ਬਾਰਾਂ ਵਜੇ ਫਿਰ ਅਨਾਉਂਸਮੈਂਟ ਕੀਤੀ ਫੌਜ ਨੇ ਘੁੰਮ ਕੇ ਵੀ ਹੁਣ ਤੁਸੀਂ ਪਿੰਡ ਤੋਂ ਬਾਹਰ ਜਾ ਆ ਸਕਦੇ ਹੋ। ਮੀਡੀਆ ਉੱਥੇ ਪਹੁੰਚ ਗਿਆ। ਨਿਕਲਿਆ ਪਤਾ ਕੀ, ਪਿੰਡ ਦੇ ਨਾਲ ਹੀ ਇੱਕ ਮੋਟਰ ਖੂਹ ਵਿੱਚ, ਸੁੱਕਾ ਖੂਹ ਸੀ, ਪੂਰੇ ਦਾ ਪੂਰਾ ਖੂਹ ਬਰੂਦ ਨਾਲ, ਅਸਲੇ ਨਾਲ, ਗੋਲੀਆਂ ਨਾਲ, ਸਟੇਨ ਗੰਨਾਂ ਨਾਲ, ਗੋਲੇ ਬੰਬ ਦੇ ਉਹਨਾਂ ਨਾਲ ਭਰਿਆ, ਪੂਰਾ ਫੋਰ ਵੀਲਰ ਭਰਿਆ ਸੀ। ਉੱਥੋਂ ਪੂਰਾ ਅਸਲਾ ਨਿਕਲਿਆ ਸਿੰਘਾਂ ਦਾ, ਅੱਤਵਾਦੀਆਂ ਦਾ ਲੁਕੋਇਆ ਹੋਇਆ, ਖਾੜਕੂ ਸਿੰਘਾਂ ਦਾ। ਉਹ ਪੂਰੇ ਅਸਲੇ ਨਾਲ ਟਰੱਕ ਨਹੀਂ ਭਰ ਲਿਆ। ਮੀਡੀਆ 'ਚ ਫੋਟੋਆਂ ਆ ਗਈਆਂ ਤੇ ਫਿਰ ਉਹਨਾਂ ਖੁੱਲ੍ਹ ਦਿੱਤੀ ਵੀ ਹੁਣ ਪਿੰਡ ਵਾਲੇ ਜਾ ਸਕਦੇ ਹੋ। ਟਰੱਕ ਭਰ ਕੇ ਲੈ ਗਏ। ਕੱਲੇ ਕੱਲੇ ਘਰ ਦੀ ਤਲਾਸ਼ੀ ਹੋਈ ਭਾਮੀਆਂ 'ਚ, ਕੱਲੇ ਕੱਲੇ ਘਰ ਦੀ। ਤੇ ਉਹ ਕਹਿੰਦਾ ਅਖੰਡ ਪਾਠ ਸਾਹਿਬ ਆਰੰਭ ਹੋ ਗਿਆ, ਪਿੰਡੋਂ ਖੁੱਲ ਗਿਆ ਰਸਤਾ। ਪਾਠੀ ਆ ਗਿਆ ਤਿੰਨ ਚਾਰ ਵਜੇ ਅਗਲੇ ਦਿਨ ਤੇ ਕਹਿੰਦਾ ਮੈਂ ਸਕੂਟਰ ਚੱਕਿਆ, ਭੱਜ ਗਿਆ ਉੱਥੇ ਨੂੰ ਜਿੱਥੇ ਮਹਾਂਪੁਰਸ਼ ਰਹਿੰਦੇ ਸੀ ਹੰਸਾਲੀ। ਜਦੋਂ ਗਏ ਤਾਂ ਉਹ ਸਾਹਮਣੇ ਕੁਰਸੀ ਤੇ ਬੈਠੇ। ਮੈਂ ਜਾ ਕੇ ਅਜੇ ਫਤਿਹ ਬੁਲਾਈ, ਮੋਹਰਿਓਂ ਪਤਾ ਕੀ ਬੋਲੇ? ਕਹਿੰਦੇ ਨਛੱਤਰ ਸਿਆਂ ਬਚ ਗਿਆ ਭਾਮੀਆਂ। ਕਹਿੰਦਾ ਮੈਂ ਰੋਣ ਲੱਗ ਪਿਆ, ਮਹਾਰਾਜ ਕੱਲ ਦੇ ਅਸੀਂ ਦੋਵੇਂ ਪਾਠੀ ਫਸੇ ਹੋਏ। ਕਹਿੰਦੇ ਬਚ ਗਿਆ ਭਾਮੀਆਂ, ਨਛੱਤਰ ਸਿਆਂ ਜਿਹੜੇ ਗੋਲੇ ਨਿਕਲੇ ਉੱਥੇ ਹੀ ਚੱਲਣੇ ਸੀ, ਜਿਹੜੇ ਗੋਲੇ ਨਿਕਲੇ ਖੂਹ ਚੋਂ ਉੱਥੇ ਹੀ ਚੱਲਣੇ ਸੀ। ਜੇ।